ਵੀਰੋ ਤੇ ਭੈਣੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਜ਼ੁਰਗਾਂ ਦੇ ਦੱਸੇ ਹੋਏ 60 ਬਿਹਤਰੀਨ ਨੁਸਖੇ ਦੱਸਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ। ਜੋ ਵੀ ਇਸ ਵੀਡੀਓ ਨੂੰ ਪੂਰਾ ਦੇਖੇਗਾ, ਵੀਡੀਓ ਤੇ ਕਮੈਂਟ ਕਰੇਗਾ, ਚੈਨਲ ਨੂੰ Subscribe ਕਰੇਗਾ, ਪਰਮਾਤਮਾ ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਕਰੇਗਾ। ਨੰਬਰ 1, ਰਾਤ ਨੂੰ ਸੌਣ ਤੋਂ ਪਹਿਲਾਂ ਗੁਣਗੁਣਾ ਪਾਣੀ ਪੀਣ ਨਾਲ ਸਾਡੇ ਗੁਰਦੇ ਸਾਫ਼ ਰਹਿੰਦੇ ਹਨ। ਨੰਬਰ 2, ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 3, ਜੇਕਰ ਜ਼ੁਕਾਮ ਨਾਲ ਨੱਕ ਬੰਦ ਹੋ ਜਾਵੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਵੋ, ਤੁਰੰਤ ਆਰਾਮ ਮਿਲੇਗਾ। ਨੰਬਰ 4, ਰੋਜ਼ਾਨਾ ਬੇਰ ਖਾਣ ਨਾਲ ਪੇਟ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 5, ਦੁੱਧ ਅਤੇ ਛੁਹਾਰੇ ਮਿਲਾ ਕੇ ਪੀਣ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਐਨਰਜੀ ਵੀ ਆਉਂਦੀ ਹੈ। ਨੰਬਰ 6, ਨੀਂਦ ਆਉਣ ਦਾ ਕਾਰਨ ਖਾਣਾ ਖਾਣ ਮਗਰੋਂ ਖੂਨ ਦਾ ਵਹਾਅ ਹੌਲੀ ਹੋਣਾ ਹੁੰਦਾ ਹੈ। ਨੰਬਰ 7, ਹਰੀ ਇਲਾਇਚੀ ਦੇ ਨਾਲ ਗਰਮ ਪਾਣੀ ਪੀਣ ਨਾਲ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ 8, ਦਹੀਂ ਦੀ ਮਲਾਈ ਹੋਠਾਂ ਉੱਤੇ ਲਗਾਉਣ ਨਾਲ ਦੁੱਧ ਉਹ ਗੁਲਾਬੀ ਬਣ ਜਾਂਦੇ ਹਨ। ਨੰਬਰ 9, ਪੇਟ ਦੀ ਧੁੰਨੀ ਵਿੱਚ ਤੇਲ ਲਗਾਉਣ ਨਾਲ ਦਿਮਾਗ ਤੇਜ਼ ਰਹਿੰਦਾ ਹੈ। ਇਹ ਨੁਸਖਾ ਜ਼ਰੂਰ ਵਰਤਿਓ। ਨੰਬਰ 10, ਰੋਜ਼ਾਨਾ ਦਹੀਂ ਖਾਣ ਨਾਲ ਪਿਸ਼ਾਬ ਵਿੱਚ ਇਨਫੈਕਸ਼ਨ ਨਹੀਂ ਹੁੰਦੀ। ਨੰਬਰ 11, ਸੌਣ ਤੋਂ ਪਹਿਲਾਂ ਪਿਸ਼ਾਬ ਜ਼ਰੂਰ ਕਰਨਾ ਚਾਹੀਦਾ ਹੈ, ਗੁਰਦੇ ਸਿਹਤਮੰਦ ਰਹਿੰਦੇ ਹਨ। ਨੰਬਰ 12, ਕੱਟਿਆ ਪਿਆਜ਼ ਦੂਜੇ ਦਿਨ ਨਹੀਂ ਖਾਣਾ, ਪੇਟ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ, ਕਿਉਂਕਿ ਕੱਟੇ ਹੋਏ ਪਿਆਜ਼ ਦੇ ਉੱਤੇ ਕਈ ਤਰ੍ਹਾਂ ਦੇ ਹਾਨੀਕਾਰਕ ਬੈਕਟੀਰੀਆ ਬਣ ਜਾਂਦੇ ਹਨ। ਨੰਬਰ 13, ਨਿੱਘ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਤੇਜ਼ਾਬ ਬਣ ਜਾਂਦਾ ਹੈ। ਨੰਬਰ 14, ਰੋਜ਼ ਸਵੇਰੇ ਕੰਘੀ ਕਰਨ ਨਾਲ ਵਾਲ ਮਜ਼ਬੂਤ ਹੁੰਦੇ ਹਨ। ਨੰਬਰ 15, ਸੌਣ ਤੋਂ ਪਹਿਲਾਂ ਪੇਟ ਦੇ ਸਹਾਰੇ ਲੰਬਾ ਸੌਣ ਵਾਲਾ ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ। ਪੇਟ ਦੇ ਸਹਾਰੇ ਨਾ ਸੌਵੋ। ਨੰਬਰ 16, ਲੰਬਾਈ ਵਧਾਉਣ ਲਈ ਸਵੇਰੇ ਖਾਲੀ ਪੇਟ ਲਮਕਣ ਨਾਲ ਕੱਦ ਲੰਬਾ ਹੁੰਦਾ ਹੈ। ਨੰਬਰ 17, ਸਰੀਰ ਵਿੱਚ ਕਮਜ਼ੋਰੀ ਹੋਵੇ ਤਾਂ ਦੁੱਧ ਵਿੱਚ ਛੁਹਾਰੇ ਪਾ ਕੇ ਪੀ ਲਵੋ। ਨੰਬਰ 18, ਖਾਣ ਤੋਂ ਮਗਰੋਂ ਤੁਰੰਤ ਨਹਾਉਣ ਨਾਲ ਰੰਗ ਸਾਂਵਲਾ ਹੋ ਜਾਂਦਾ ਹੈ। ਨੰਬਰ 19, ਚਿਹਰੇ ਤੇ ਜੇਕਰ ਜਲਦੀ ਬੁਢਾਪਾ ਆ ਰਿਹਾ ਹੈ ਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਓ ਅਤੇ ਦੁੱਧ ਦੀ ਮਲਾਈ ਵੀ ਚਿਹਰੇ ਉੱਤੇ ਲਗਾ ਲਵੋ। ਨੰਬਰ 20, ਚਿਹਰੇ ਨੂੰ ਜ਼ਿਆਦਾ ਗਰਮ ਪਾਣੀ ਨਾਲ ਨਾ ਧੋਵੋ, ਚਿਹਰਾ ਜਲਦੀ ਬੁੱਢਾ ਹੋ ਜਾਂਦਾ ਹੈ, ਕਿਉਂਕਿ ਇਸ ਨਾਲ ਚਿਹਰੇ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਨੰਬਰ 21, ਅਮਰੂਦ ਖਾਣ ਨਾਲ ਸੁਸਤੀ ਅਤੇ ਡਿਪਰੈਸ਼ਨ ਦੂਰ ਹੁੰਦੇ ਹਨ, ਕਿਉਂਕਿ ਇਸ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਹਨ। ਨੰਬਰ 22, ਚਾਵਲ ਖਾਣ ਮਗਰੋਂ ਤੁਰੰਤ ਪਾਣੀ ਨਾ ਪੀਵੋ, ਪੇਟ ਖਰਾਬ ਹੋ ਸਕਦਾ ਹੈ। ਨੰਬਰ 23, ਜੇਕਰ ਹੱਥ ਠੰਡੇ ਰਹਿੰਦੇ ਹਨ ਤਾਂ ਇਹ ਖੂਨ ਦੀ ਕਮੀ ਹੋ ਸਕਦੀ ਹੈ, ਇਸ ਕਰਕੇ ਆਇਰਨ ਨਾਲ ਭਰਪੂਰ ਚੀਜ਼ਾਂ ਜ਼ਰੂਰ ਖਾਵੋ। ਨੰਬਰ 24, ਮੂਲੀ ਦਾ ਰਸ ਪੀਣ ਨਾਲ ਪਿੱਤੇ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਹੈ। ਨੰਬਰ 25, ਧਨੀਏ ਦਾ ਰਸ ਗੰਜੇ ਸਿਰ ਤੇ ਲਗਾਉਣ ਨਾਲ ਵਾਲ ਵਧਣ ਲੱਗ ਜਾਂਦੇ ਹਨ ਤੇ ਨਵੇਂ ਵਾਲ ਵੀ ਆਉਂਦੇ ਹਨ। ਨੰਬਰ 26, ਰਾਤ ਦੀ ਬਚੀ ਹੋਈ ਰੋਟੀ ਵਿੱਚ ਫਾਈਬਰ ਹੋਣ ਕਰਕੇ ਸਵੇਰੇ ਖਾਣ ਨਾਲ ਹੱਡੀਆਂ ਲਈ ਇਹ ਚੰਗੀ ਹੁੰਦੀ ਹੈ ਅਤੇ ਪੇਟ ਵੀ ਸਹੀ ਰਹਿੰਦਾ ਹੈ। ਨੰਬਰ 27, ਸੋਚਣ ਵਾਲੇ ਲੋਕ ਜ਼ਿਆਦਾ ਟੈਨਸ਼ਨ ਵਿੱਚ ਰਹਿੰਦੇ ਹਨ, ਡਿਪਰੈਸ਼ਨ ਆ ਸਕਦਾ ਹੈ, ਇਸ ਕਰਕੇ ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਨੰਬਰ 28, ਦੇਸੀ ਘਿਓ ਨਾਲ ਸਿਰ ਦੀ ਮਾਲਿਸ਼ ਕਰਨ ਨਾਲ ਦਿਮਾਗ ਤਾਕਤਵਰ ਬਣਦਾ ਹੈ ਅਤੇ ਵਾਲ ਵੀ ਮਜ਼ਬੂਤ ਹੁੰਦੇ ਹਨ, ਇਸ ਕਰਕੇ ਦੇਸੀ ਘਿਓ ਦੀ ਮਾਲਿਸ਼ ਸਿਰ ਤੇ ਜ਼ਰੂਰ ਕਰੋ। ਨੰਬਰ 29, ਜੇਕਰ ਤੁਹਾਡੀ ਨਿਗਾਹ ਕਮਜ਼ੋਰ ਹੋ ਰਹੀ ਹੋਵੇ ਤਾਂ ਡਾਕਟਰ ਦੀ ਸਲਾਹ ਲਵੋ ਅਤੇ ਜਲਦੀ ਤੋਂ ਜਲਦੀ ਹਰੀਆਂ ਸਬਜ਼ੀਆਂ ਖਾਣੀ ਸ਼ੁਰੂ ਕਰ ਦੇਵੋ। ਨੰਬਰ 30, ਗਰਮ ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 31, ਬਦਾਮ ਦਾ ਤੇਲ ਧੁੰਨੀ ਤੇ ਲਗਾਉਣ ਨਾਲ ਭਾਰ ਘਟਦਾ ਹੈ। ਨੰਬਰ 32, ਰੋਜ਼ਾਨਾ ਪਿਆਜ਼ ਖਾਣ ਨਾਲ ਤਾਜ਼ਾ ਖੂਨ ਬਣਦਾ ਹੈ, ਇਸ ਕਰਕੇ ਹਰ ਰੋਜ਼ ਸਲਾਦ ਦੇ ਰੂਪ ਵਿੱਚ ਪਿਆਜ਼ ਜ਼ਰੂਰ ਖਾਓ। ਨੰਬਰ 33, ਲੱਕੜੀ ਦਾ ਕੰਘਾ ਵਰਤਣ ਨਾਲ ਵਾਲ ਮਜ਼ਬੂਤ ਹੁੰਦੇ ਹੈ ਅਤੇ ਜੜ੍ਹਾਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 34, ਟਮਾਟਰ ਖਾਣ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੀ, ਕਿਉਂਕਿ ਇਸ ਵਿੱਚ ਲਾਈਕੋਪੀਨ ਨਾਂ ਦਾ ਤੱਤ ਹੁੰਦਾ ਹੈ। ਨੰਬਰ 35, ਕਾਜੂ ਖਾਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 36, ਬਦਹਜ਼ਮੀ ਤੋਂ ਬਚਣ ਲਈ ਜਵੈਣ ਵਾਲਾ ਪਾਣੀ ਪੀਓ, ਇਸ ਨਾਲ ਪੇਟ ਸਾਫ਼ ਹੁੰਦਾ ਹੈ ਅਤੇ ਗੈਸ ਵੀ ਨਹੀਂ ਹੁੰਦੀ। ਨੰਬਰ 37, ਪੇਟ ਦੇ ਦਰਦ ਲਈ 2 ਗ੍ਰਾਮ ਅਜਵਾਇਣ ਅਤੇ ਕਾਲਾ ਨਮਕ ਗਰਮ ਪਾਣੀ ਵਿੱਚ ਪਾ ਕੇ ਪੀਓ, ਇਸ ਨਾਲ ਪੇਟ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 38, ਜੋੜਾਂ ਦੇ ਦਰਦ ਲਈ ਅਦਰਕ ਵਾਲਾ ਪਾਣੀ ਪੀਓ। ਨੰਬਰ 39, ਸੁੱਕੀ ਖਾਂਸੀ ਲਈ ਦੁੱਧ ਵਿੱਚ ਪਤਾਸੇ ਪਾ ਕੇ ਪੀਓ, ਇਸ ਨਾਲ ਗਲਾ ਸਾਫ਼ ਹੋ ਜਾਂਦਾ ਹੈ ਤੇ ਬਲਗਮ ਵੀ ਨਿਕਲ ਜਾਂਦੀ ਹੈ। ਨੰਬਰ 40, ਅਦਰਕ ਲਸਣ ਦਾ ਪਾਣੀ ਪੀਣ ਨਾਲ ਪੇਟ ਨੂੰ ਆਰਾਮ ਮਿਲਦਾ ਹੈ, ਕਿਉਂਕਿ ਇਸ ਨਾਲ ਸੋਜ ਘਟਦੀ ਹੈ। ਨੰਬਰ 41, ਮੋਟਾਪਾ ਘਟਾਉਣ ਲਈ ਛੋਟੀ ਇਲਾਇਚੀ, ਮੋਟੀ ਇਲਾਇਚੀ ਉਬਾਲ ਕੇ ਪੀਓ, ਇਸ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ। ਨੰਬਰ 42, ਹਰੀਆਂ ਸਬਜ਼ੀਆਂ ਨਿਯਮਤ ਰੂਪ ਵਿੱਚ ਡਾਈਟ ਵਿੱਚ ਸ਼ਾਮਲ ਕਰੋ, ਇਸ ਨਾਲ ਪੌਸ਼ਟਿਕ ਤੱਤ ਅਤੇ ਵਿਟਾਮਿਨ ਮਿਨਰਲਸ ਮਿਲਦੇ ਹਨ। ਨੰਬਰ 43, ਚਿਹਰੇ ਦੀ ਸਕਿਨ ਨੂੰ ਨਰਮ ਰੱਖਣ ਲਈ ਪੁਦੀਨੇ ਦੀਆਂ ਪੱਤੀਆਂ ਲਗਾਓ। ਨੰਬਰ 44, ਵਾਲ ਕਾਲੇ ਤੇ ਲੰਬੇ ਕਰਨ ਲਈ ਸਿਰ ਤੇ ਸੌਂਫ ਦੇ ਦੁੱਧ ਦਾ ਤੇਲ ਲਗਾਓ। ਨੰਬਰ 45, ਨਾਰੀਅਲ ਦਾ ਪਾਣੀ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਪੀਓ, ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 46, ਜੇਕਰ ਅੱਖਾਂ ਵਿੱਚ ਪਾਣੀ ਵਗਦਾ ਹੈ ਤਾਂ ਨਿਗਾਹ ਕਮਜ਼ੋਰ ਹੋ ਰਹੀ ਹੁੰਦੀ ਹੈ, ਇਸ ਕਰਕੇ ਡਾਕਟਰ ਨੂੰ ਜ਼ਰੂਰ ਦਿਖਾਓ। ਨੰਬਰ 47, ਹਰ ਰੋਜ਼ ਦਲੀਏ ਦਾ ਸੇਵਨ ਸਿਹਤ ਲਈ ਬਹੁਤ ਹੀ ਚੰਗਾ ਹੁੰਦਾ ਹੈ, ਇਸ ਵਿੱਚ ਪ੍ਰੋਟੀਨ ਤੇ ਫਾਈਬਰ ਕਾਫੀ ਮਾਤਰਾ 'ਚ ਹੁੰਦਾ ਹੈ। ਨੰਬਰ 48, ਰੋਜ਼ ਸਵੇਰੇ 15 ਮਿੰਟ ਸੈਰ ਕਰਨ ਨਾਲ ਡਿਪਰੈਸ਼ਨ ਦੂਰ ਹੁੰਦਾ ਹੈ, ਇਸ ਕਰਕੇ ਸੈਰ ਲਈ ਟਾਈਮ ਜ਼ਰੂਰ ਕੱਢੋ। ਨੰਬਰ 49, ਸਿਰ ਦਾ ਦਰਦ ਹੋਵੇ ਤਾਂ ਚਾਵਲ ਖਾਣ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਬਾਈ ਦੀ ਨਿਸ਼ਾਨੀ ਹੁੰਦੀ ਹੈ। ਨੰਬਰ 50, ਵਾਲ ਟੁੱਟਣ ਤੋਂ ਬਚਾਉਣ ਲਈ ਸਫੇਦ ਪਿਆਜ਼ ਦਾ ਰਸ ਲਗਾਓ। ਨੰਬਰ 51, ਗਰਮ ਕੱਪੜਿਆਂ ਨੂੰ ਅਲਮਾਰੀ ਵਿੱਚ ਰੱਖਦਿਆਂ ਪਰਫਿਊਮ ਦੀ ਖਾਲੀ ਬੋਤਲ ਰੱਖ ਦਿਓ, ਗੰਦੀ ਸਮੈਲ ਨਹੀਂ ਆਵੇਗੀ। ਨੰਬਰ 52, ਹਮੇਸ਼ਾ ਖਾਣ ਵੇਲੇ ਮੋਬਾਈਲ ਜਾਂ ਟੀਵੀ ਨਾ ਦੇਖੋ, ਇਸ ਨਾਲ ਬਦਹਜ਼ਮੀ ਹੋ ਜਾਂਦੀ ਹੈ ਤੇ ਸਰੀਰਕ ਕਮਜ਼ੋਰੀ ਵੀ ਆ ਸਕਦੀ ਹੈ। ਨੰਬਰ 53, ਨਹਾਉਣ ਸਮੇਂ ਪੈਰਾਂ ਦੇ ਪਾਣੀ ਪਾ ਕੇ ਸ਼ੁਰੂ ਕਰੋ, ਸਿਰ ਉੱਤੇ ਨਹੀਂ, ਕਿਉਂਕਿ ਸਿਰ ਉੱਤੇ ਸਿੱਧਾ ਪਾਣੀ ਪਾਉਣ ਨਾਲ ਬ੍ਰੇਨ ਹੈਮਰੇਜ ਜਾਂ ਹਾਰਟ ਅਟੈਕ ਦੀ ਪ੍ਰੋਬਲਮ ਹੋ ਸਕਦੀ ਹੈ। ਨੰਬਰ 54, ਜ਼ਿਆਦਾ ਸੋਚਣ ਵਾਲੇ ਲੋਕਾਂ ਦੇ ਚਿਹਰੇ ਤੇ ਛਾਈਆਂ ਪੈਦਾ ਹੋ ਜਾਂਦੀਆਂ ਹਨ, ਕਿਉਂਕਿ ਇਹ ਡਿਪਰੈਸ਼ਨ ਕਰਕੇ ਹੁੰਦਾ ਹੈ। ਨੰਬਰ 56, ਗੈਸ ਤੋਂ ਬਚਣ ਲਈ ਜਵੈਣ ਪਾਣੀ ਵਿੱਚ ਪਾ ਕੇ ਪੀਓ, ਇਸ ਨਾਲ ਪੇਟ ਸਾਫ਼ ਰਹਿੰਦਾ ਹੈ ਤੇ ਗੈਸ ਵੀ ਨਹੀਂ ਬਣਦੀ। ਨੰਬਰ 56, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਚਿਹਰੇ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਝੁਰੜੀਆਂ ਪੈ ਸਕਦੀਆਂ ਹਨ। ਨੰਬਰ 57, ਦੰਦਾਂ ਨੂੰ ਕੀੜੇ ਤੋਂ ਬਚਾਉਣ ਲਈ ਠੰਡਾ ਪਾਣੀ ਘੱਟ ਪੀਓ ਅਤੇ ਜ਼ਿਆਦਾ ਮਿੱਠੀਆਂ ਚੀਜ਼ਾਂ ਵੀ ਨਾ ਖਾਓ। ਨੰਬਰ 58, ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਾ ਪੀਓ, ਪੇਟ ਨੂੰ ਨੁਕਸਾਨ ਪਹੁੰਚਦਾ ਹੈ, ਕਿਉਂਕਿ ਖਾਣਾ ਪਚਣ ਵਿੱਚ ਇੱਦਾਂ ਪ੍ਰੋਬਲਮ ਆਉਂਦੀ ਹੈ। ਨੰਬਰ 59, ਹੋਠ ਗੁਲਾਬੀ ਕਰਨ ਲਈ ਰਾਤ ਨੂੰ ਮਲਾਈ ਲਗਾਓ, ਇਸ ਨਾਲ ਹੋਠ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 60, ਸਰੀਰ ਢਿੱਲਾ ਨਾ ਹੋਵੇ ਤਾਂ ਤੇਜ਼ ਚੱਲਣ ਦੀ ਆਦਤ ਪਾਓ, ਇਸ ਨਾਲ ਸਰੀਰ ਫੁਰਤੀਲਾ ਬਣਦਾ ਹੈ। ਦੋਸਤੋ, ਵੀਡੀਓ ਵਿੱਚ ਲਿਖਣ ਦੇ ਵੇਲੇ, ਪੜ੍ਹਨ ਦੇ ਵੇਲੇ ਕੁਝ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਲਈ ਮਾਫ ਕਰ ਦਿਓ। ਚੈਨਲ ਨੂੰ ਜਰੂਰ Subscribe ਕਰ ਦਿਓ। ਇਸ ਚੈਨਲ ਦੇ ਉੱਤੇ ਬਹੁਤ ਸਾਰੀਆਂ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਹਨ, ਨੁਸਖੇ ਹਨ, ਉਹਨਾਂ ਵੀਡੀਓਜ਼ ਨੂੰ ਦੇਖ ਕੇ ਵੀ ਤੁਸੀਂ ਫਾਇਦਾ ਉਠਾ ਸਕਦੇ ਹੋ। ਧੰਨਵਾਦ।